ਬਾਬਾ ਦੀਪ ਸਿੰਘ ਜੀ ਨੇ ਚਾਰ ਸਰੂਪ ਲਿਖੇ ਤੇ ਉਹਨਾਂ ਨੇ ਏਡੇ ਤਿਆਗੀ ਸਨ, ਮਾਸ ਆਦਿਕ ਨਹੀਂ ਸੀ ਖਾਂਦੇ। ਸਿਰ ਲੱਥ ਜਿਹਨਾਂ ਨੂੰ 3 ਕੋਹ ਦੇ ਵਿੱਚ ਸੀਸ ਲੈ ਕੇ ਗਏ, ਉਹ ਕੱਚੇ ਬੇਰ ਖਾ ਖਾ ਕੇ ਚਾਰ ਬੀੜਾਂ ਦਮਦਮੇ ਸਾਹਿਬ ਲਿਖੀਆਂ ਸੀ। ਇਸ ਪ੍ਰਕਾਰ ਜਿਹੜੇ ਗੁਰਮੁਖ ਹੈ ਉਹ ਇਸ ਪ੍ਰਕਾਰ ਤਿਆਗੀ ਵੀ ਹੈ। ਬਾਕੀ ਸਿੰਘਾਂ ਦਾ ਜ਼ਿਕਰ ਆਉਂਦਾ ਜਿਹੜਾ ਜਦੋਂ ਭੁੱਖ ਦਾ ਦੁੱਖ ਹੁੰਦਾ ਸੀ, ਜੰਗਲਾਂ ਵਿੱਚ ਰਿਹਾ ਕਰਦੇ ਸਿੰਘ, ਉਸ ਵੇਲੇ ਗਿਆਨੀ ਗਿਆਨ ਸਿੰਘ ਲਿਖਿਆ, ਕੱਚੇ ਸ਼ਿਕਾਰ ਮਾਰ ਮਾਰ ਕੇ ਵੀ ਖਾਇਆ ਕਰਦੇ ਆਪਣੇ ਸਮੇਂ ਨੂੰ ਬਤੀਤ ਕਰਨ ਵਾਸਤੇ, ਧਰਮ ਵਾਸਤੇ ਕੁਰਬਾਨੀ ਕਰਨ ਵਾਸਤੇ। ਉਹ ਸਿੰਘ ਆਪਣੀਆਂ ਜਾਨਾਂ ਹੀਲ ਕੇ ਮੁਲਕ ਦੇ ਅੰਦਰੋਂ ਜ਼ੁਲਮ ਨੂੰ ਕੱਟਣ ਵਾਸਤੇ ਉਹਨਾਂ ਦਾ ਸਾਧ ਸੰਗਤ ਜੀ ਜਾਇਜ਼ ਸੀ ਇਸ ਪ੍ਰਕਾਰ ਦਾ ਖਾਣਾ, ਜਿਹੜਾ ਸਵਾਦਾਂ ਵਾਸਤੇ ਖਾਣਾ ਹੈ। ਤੇ ਇਹ ਤਾਂ ਇੱਕ ਵਿਸ਼ੇ ਭੋਗਣ ਦੀ ਇੱਛਾ ਨੂੰ ਲੈ ਕੇ ਤੇ ਆਪਣੇ ਆਪ ਨੂੰ ਬਾਹਲਾ ਮੈਂ ਮੋਟਾ ਤਾਜ਼ਾ ਹੋ ਜਾਵਾਂ, ਇਸ ਖਿਆਲ 'ਚ ਹੈ। ਬਾਣੀ ਦੇ ਅਸੂਲ ਅਨੁਸਾਰ ਜੋ ਬਾਣੀ ਨੂੰ ਪੜ੍ਹਨ ਵਾਲਾ ਆਦਮੀ ਹੈ ਉਹ ਤਾਂ ਮਾਸ ਦਾ ਜ਼ਰੂਰ ਤਿਆਗ ਹੀ ਕਰ ਦੇਵੇਗਾ। ਜਿਹਨੇ ਆਪਣੀ ਮਰਜ਼ੀ ਕਰਨੀ ਉਹ ਕਿਵੇਂ ਕਰੇ।